ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਬੀਤੀ ਰਾਤ ਸਤਰਾਣਾ ਪੁਲਿਸ ਜੇਕੇਐਮ ਰਿਸੋਰਟ ਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਮੁਖਬਰੀ ਮਿਲੀ ਕਿ ਇੱਕ ਟਰਾਲਾ ਐਚ ਆਰ ਤਿੰਨ ਸੌ ਚੁਰਾਸੀ ਅੱਸੀ ਤਰੇਂਹਠ ਜੋ ਕਿ ਭੁੱਕੀ ਲੈ ਕੇ ਆ ਰਿਹਾ ਸੀ, ਜਿਸ ਨੂੰ ਨਾਕਾਬੰਦੀ ਕਰਕੇ ਸਤਰਾਣਾ ਪੁਲਿਸ ਨੇ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਮਿਲੀ। ਸਤਰਾਣਾ ਪੁਲਿਸ ਦੇ ਜਿਹੜੇ ਮੁਖੀ ਜਸਪਾਲ ਸਿੰਘ ਨੇ ਦੱਸਿਆ ਕਿ ਟਰਾਲੇ ਵਿੱਚ ਨੱਬੇ ਬੋਰੀਆਂ ਭੁੱਕੀ ਸਨ, ਅਠਾਰਾਂ ਸੌ ਕਿੱਲੋ ਜਿਹੜੀ ਹੈ ਇਹ ਬਰਾਮਦ ਕੀਤੀ ਗਈ ਹੈ। ਡਰਾਈਵਰ ਨੂੰ ਹੁਣ ਫਿਲਹਾਲ ਦੀ ਘੜੀ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਜਿਹੜਾ ਹੈ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਵੀ ਲਿੱਤਾ ਜਾਣਾ ਹੈ, ਜਿਸ ਨਾਲ ਪਤਾ ਲੱਗੇਗਾ ਕਿ ਇਹ ਭੁੱਕੀ ਕਿੱਥੋਂ ਲੈ ਕੇ ਆ ਰਿਹਾ ਸੀ ਔਰ ਕਿੱਥੇ ਵੇਚਣ ਜਾ ਰਿਹਾ ਸੀ, ਇਸ ਦਾ ਮਾਲਕ ਕੌਣ ਹੈ। ਇਹ ਵੀ ਪਰ ਸੋਚਣ ਵਾਲੀ ਗੱਲ ਹੈ ਕਿ ਸਰਕਾਰ ਜਿਹੜਾ ਕਰੋੜਾਂ ਰੁਪਏ ਖਰਚ ਕਰਕੇ ਪੰਜਾਬ ਸਰਕਾਰ ਨਸ਼ੇ ਨੂੰ ਮੁਕਤ ਜਿਹੜਾ ਪੰਜਾਬ ਨੂੰ ਬਣਾਉਣਾ ਚਾਹੁੰਦੀ ਹੈ ਤੇ ਅੱਡੀ ਚੋਟੀ ਦਾ ਵੀ ਜਿਹੜਾ ਜ਼ੋਰ ਲਗਾ ਰਹੀ ਹੈ, ਪਰ ਇੱਕ ਪਾਸੇ ਟਰਾਲਾ ਜਿਹੜਾ ਹੈ ਭਰ ਕੇ ਪੰਜਾਬ ਵਿੱਚ ਭੁੱਕੀ ਲੈ ਕੇ ਆ ਰਿਹਾ ਹੈ, ਇਸ ਦੇ ਪਿੱਛੇ ਕੌਣ ਹੈ? ਐਡੀ ਮਾਤਰਾ ਦੇ ਵਿੱਚ ਜਿਹੜੀ ਇਹ ਭੁੱਕੀ ਆ ਰਹੀ ਸੀ। ਪਰ ਹੈਰਾਨੀ ਦੀ ਗੱਲ ਹੈ ਕਿ ਇਸ ਦੇ ਉੱਪਰ ਬਹੁਤ ਜਿਹੜੇ ਸਵਾਲ ਖੜੇ ਹੁੰਦੇ ਨੇ ਕਿ ਇੱਕ ਟਰਾਲੇ ਦੇ ਵਿੱਚ ਜਿਹੜੀ ਨੱਬੇ ਬੋਰੀਆਂ ਭੁੱਕੀ ਦੀਆਂ ਅਠਾਰਾਂ ਸੌ ਕਿੱਲੋ ਬਰਾਮਦ ਹੁੰਦੀਆਂ ਨੇ। ਪੁਲਿਸ ਵੱਲੋਂ ਜਿਹੜਾ ਅੱਜ ਇਸ ਨੂੰ ਕੋਰਟ ਦੇ ਵਿੱਚ ਪੇਸ਼ ਵੀ ਕੀਤਾ ਗਿਆ ਹੈ, ਪਰ ਬਹੁਤ ਜ਼ਿਆਦਾ ਜਿਹੜੇ ਸਵਾਲ ਨੇ ਕਿਉਂਕਿ ਇਹਨਾਂ ਵੱਲੋਂ ਭੁੱਕੀ ਕਿੰਨੇ ਕੁ ਟਾਈਮ ਤੋਂ ਵੇਚੀ ਜਾ ਰਹੀ ਹੈ, ਜਿਸ ਨੂੰ ਅੱਜ ਪੁਲਿਸ ਨੇ ਪੇਸ਼ ਕਰਕੇ ਜਿਹੜਾ ਰਿਮਾਂਡ ਵੀ ਲਿੱਤਾ ਜਾਣਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ
ਕੱਲ ਸਰ ਸੋਲਾਂ ਤਰੀਕ ਨੂੰ ਜੇਕੇਐਮ ਰਿਜ਼ੋਰਟ ਹੈ ਜੀ ਸਤਰਾਣੇ ਦੇ ਅ, ਖਨੌਰੀ ਪਾਤੜਾਂ ਮੇਨ ਹਾਈਵੇ ਤੇ, ਉੱਥੇ ਮੁਖਬਰੀ ਸੀਗੀ। ਉੱਥੇ ਨਾਕਾਬੰਦੀ ਕਰਕੇ ਗ੍ਰਿਫਤਾਰ ਅ, ਟਰੱਕ ਰੋਕ ਕੇ ਸਰਚ ਕੀਤੀ ਜੇਰ ਸਰਦਗੀ ਡੀਐਸਪੀ ਸਾਹਿਬ ਸ੍ਰੀ ਇੰਦਰਜੀਤ ਚੌਹਾਨ ਸਾਹਿਬ ਪਾਤੜਾਂ। ਉਸ ਤੋਂ ਬਾਅਦ ਇਹ 'ਚ ਨੱਬੇ ਬੋਰੀਆਂ ਰਿਕਵਰੀ ਹੋਈ ਹੈ ਜੀ ਭੁੱਕੀ ਦੀਆਂ, ਵੀਹ ਵੀਹ ਕਿਲੋ ਦੀਆਂ, ਕੁੱਲ ਅਠਾਰਾਂ ਸੌ ਕਿਲੋ, ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਜੀ।
ਇਹ ਟਰਾਲਾ ਕਿੱਥੋਂ ਲੈ ਕੇ ਆ ਰਿਹਾ ਜੀ?
ਅਜੇ ਪੇਸ਼ ਕਰਦੇ ਆ ਜੀ, ਪੁੱਛਗਿੱਛ ਕਰਨੀ ਹੈ ਰਿਮਾਂਡ ਲੈ ਕੇ।
ਇਕੱਲਾ ਡਰਾਈਵਰ ਗ੍ਰਿਫਤਾਰ ਕੀਤਾ ਬਸ ਜੀ?
ਹਾਂਜੀ, ਇਹੀ ਬੰਦਾ ਇਕੱਲਾ ਸੀ ਗੱਡੀ ਦੇ ਵਿੱਚ, ਇਹੀ ਚਲਾ ਰਿਹਾ ਸੀਗਾ।
ਹਾਲੇ ਕੋਈ ਪਤਾ ਨਹੀਂ ਕਿੱਥੋਂ ਲੈ ਕੇ ਆਇਆ, ਕੀ ਗੱਲਬਾਤ?
ਨਹੀਂ ਨਹੀਂ, ਹੁਣ ਤਾਂ ਇਹ ਤਾਂ ਰਿਮਾਂਡ ਦੇ ਵਿਸ਼ੇ ਨੇ ਜੀ, ਬਾਅਦ ਚ ਰਿਮਾਂਡ ਚ ਕਰਕੇ ਕਰਾਂਗੇ ਪੁੱਛਗਿੱਛ।
ਨੱਬੇ ਬੋਰੀਆਂ ਜੀ?
ਨੱਬੇ ਬੋਰੀਆਂ ਜੀ।